ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਜੋ ਆੜ੍ਹਤੀਆਂ ਦੀ ਹੜਤਾਲ ਚੱਲ ਰਹੀ ਆ, ਉਸ ਨੂੰ ਲੈ ਕੇ ਜਿਹੜੀ ਮੀਟਿੰਗ ਸਰਕਾਰ ਨਾਲ ਹੋਈ ਆ, ਉਹਦਾ ਕੀ ਸਿੱਟਾ ਨਿਕਲਿਆ, ਉਹ ਜਿਹੜਾ ਅੱਗੇ ਆਪਾਂ ਤੁਹਾਨੂੰ ਸੁਣਾਉਂਦੇ ਆ ਜਿਹੜੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵਿਜੇ ਕਾਲੜਾ ਦਾ ਬਿਆਨ ਵੀ ਹੜਤਾਲ ਜਿਹੜੀ ਇਸ ਤਰ੍ਹਾਂ ਹੀ ਚਾਲੂ ਰਹੂਗੀ ਜਾਂ ਹੜਤਾਲ ਜਿਹੜੀ ਆ ਉਹ ਖਤਮ ਕਰਨਗੇ। ਆਓ ਸੁਣਦੇ ਹਾਂ।
ਪੰਜਾਬ ਦੇ ਇਸ ਆਪਰੇਸ਼ਨ ਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦੇ ਆ। ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਝੋਨਾ ਚਾਲੀ ਦਿਨ ਦੇ ਵਿੱਚ ਖੇਤਾਂ ਤੋਂ ਲਿਆ ਕੇ ਗੋਦਾਮਾਂ ਤੱਕ ਪਹੁੰਚਾਉਣ ਦਾ, ਰਾਈਸ ਮਿਲਾਂ ਤੱਕ ਪਹੁੰਚਾਉਣ ਦਾ ਕੰਮ ਕਰਦੇ ਆ। ਇੱਕ ਸੌ ਪੈਂਤੀ ਲੱਖ ਮੀਟ੍ਰਿਕ ਟਨ ਕਣਕ ਖੇਤਾਂ ਚੋਂ ਮੰਡੀ 'ਚ, ਮੰਡੀ ਤੋਂ ਗੋਦਾਮਾਂ ਤੱਕ ਪਹੁੰਚਾਉਂਦੇ ਆ। ਅਸੀਂ ਅੱਜ ਤੋਂ ਤੇਤੀ ਦਿਨ ਪਹਿਲਾਂ ਅਠਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਚਿੱਠੀ ਦੇ ਕੇ ਗਏ ਸੀ ਸੰਬੰਧਿਤ ਅਫੀਸਰ ਸਾਹਿਬਾਨ ਨੂੰ ਵੀ ਸਾਡੀਆਂ ਦਿੱਕਤਾਂ ਨੇ ਜਿਹੜੀਆਂ ਕਿ ਪਿਛਲੇ ਕਾਫੀ ਸਮੇਂ ਤੋਂ ਲਟਕਦੀਆਂ ਆ ਰਹੀਆਂ। ਅਸੀਂ ਜਦੋਂ ਵੀ ਕੋਈ ਮੰਗ ਕਰਦੇ ਹਾਂ, ਸਾਨੂੰ ਵਰਚਾ ਕੇ ਵਾਪਸ ਭੇਜ ਦਿੱਤਾ ਜਾਂਦਾ। ਤੇ ਪਰ ਸਰਕਾਰ ਐਤਵਾਰ ਇਕੱਤੀ ਦਿਨ ਬਾਅਦ ਸਾਨੂੰ ਮੀਟਿੰਗ ਤੇ ਬੁਲਾਇਆ, ਲੇਕਿਨ ਉਹਦਾ ਰਿਜ਼ਲਟ ਜ਼ੀਰੋ। ਨੂੰ ਇਹ ਗੱਲ ਕਹਿ ਦਿੱਤੀ ਵੀ ਕੋਈ ਗੱਲ ਨਹੀਂ, ਐਤਕੀ ਕੰਮ ਚਲਾ ਦਿਓ ਤੇ ਗਾਂਹ ਆਪਾਂ ਤੁਹਾਡਾ ਮਸਲਾ ਹੱਲ ਕਰ ਦਿਆਂਗੇ। ਉਸ ਤੋਂ ਬਾਅਦ ਕੱਲ੍ਹ ਮੰਡੇ ਸਾਨੂੰ ਪੰਜਾਬ ਸਰਕਾਰ ਦੇ ਜਿਹੜੇ ਅਫੀਸਰ ਸਾਹਿਬਾਨ ਉਹਨਾਂ ਦੇ ਫੋਨ ਆਏ ਵੀ ਤੁਸੀਂ ਇੱਥੇ ਆਓ, ਟੇਬਲ ਟਾਕ ਕਰੋ। ਤਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਨੂੰ ਸਟ੍ਰਾਈਕ ਤੇ ਅਸੀਂ ਅੱਜ ਜਾ ਰਹੇ ਹਾਂ ਪਹਿਲੀ ਤਰੀਕ ਨੂੰ। ਪੰਜਾਬ ਦੇ ਸਾਰੇ ਕੋਨਿਆਂ ਦੇ ਕੋਨੇ ਦੇ ਸਾਡੀ ਮੰਡੀਆਂ 'ਚ ਪ੍ਰੋਗਰਾਮ ਰੱਖੇ ਹੋਏ ਆ। ਸਾਡੇ ਜਿੰਨੇ ਆਫਿਸ ਬੈਰਰ ਸਾਹਿਬ ਨੇ ਮੇਰੇ ਨਾਲ, ਬਹੁਤ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ ਖੜੇ ਨੇ, ਬਹੁਤ ਸਾਰੇ ਸਾਡੇ vice president, secretary, office bearer ਖੜੇ ਨੇ। ਇੱਥੇ ਤਾਂ ਅੰਦਰ ਸਿਕਿਉਰਿਟੀ ਵਿਊ ਨਾਲ ਪਿੱਛੇ ਰੋਕ ਦਿੱਤੇ ਗਏ, ਚੰਡੀਗੜ੍ਹ ਪੁਲਿਸ ਨੇ ਸਾਨੂੰ ਅੰਦਰ ਨਹੀਂ ਆਉਣ ਦਿੱਤਾ। ਤਾਂ ਅਸੀਂ ਸਵੇਰੇ ਅੱਜ ਇਹਨਾਂ ਦੇ ਦਿੱਤੇ ਸਮੇਂ ਮੁਤਾਬਕ ਗਿਆਰਾਂ ਵਜੇ ਅਨਾਜ ਭਵਨ ਆ ਗਏ। ਸਾਨੂੰ ਪ੍ਰਿੰਸੀਪਲ ਸੈਕਟਰੀ ਫੂਡ ਤੇ ਸਾਡੇ ਡਾਇਰੈਕਟਰ ਫੂਡ ਜੀ ਨੇ ਇਹ ਗੱਲ ਕਹੀ ਵੀ ਤੁਸੀਂ ਸੀਐਮ ਸਾਹਿਬ ਨਾਲ ਮੀਟਿੰਗ ਕਰੋ। ਅਸੀਂ ਕਿਹਾ ਵੀ ਅਸੀਂ ਸੀਐਮ ਸਾਹਿਬ ਨਾਲ ਮੀਟਿੰਗ ਤਾਂ ਕਰਾਂਗੇ ਜੇ ਸਾਡੀਆਂ ਮੰਗਾਂ ਦੇ ਵਿੱਚੋਂ ਕੋਈ ਗੱਲ ਤੁਹਾਡੇ ਮੰਨਣ ਦੇ ਵਿੱਚ ਆਉਂਦੀ ਹੈ ਵੀ ਆਹ ਮੰਗੀ ਜਾ ਸਕਦੀ ਹੈ। ਜੇ ਸਾਨੂੰ ਲੋਲੀਪੌਪ ਦੇਣਾ ਤੇ ਹੱਥ ਜੋੜ ਕੇ ਬੇਨਤੀ ਹੈ ਵੀ ਅਸੀਂ ਆ ਗਏ ਹਾਂ, ਰਾਤ ਦੇ ਬਾਰਾਂ ਵਜੇ ਤੱਕ ਤੁਸੀਂ ਸਾਨੂੰ ਫੋਨ ਕਰਦੇ ਰਹੇ ਹੋ, ਪਰ ਅਸੀਂ ਉਸ ਤਰ੍ਹਾਂ ਨਹੀਂ ਜਾਣਾ। ਪਰ ਅੱਜ ਜੋ ਅਸੀਂ ਸੋਚ ਕੇ ਗਏ ਸੀ ਉਹੀ ਸਾਡੇ ਪੱਲੇ ਪਿਆ।